ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮਨਰਾਜ ਸਿੱਧੂ ਵਲੌਗ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਲੋ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਤੁਹਾਨੂੰ ਸਭ ਨੂੰ ਮਿਲਣ ਵਾਸਤੇ ਹਾਜ਼ਰ ਹੋ ਗਏ ਹਾਂ। ਆਸ਼ਾ ਕਰਦੀ ਹਾਂ ਤੁਹਾਨੂੰ ਵਲੌਗ ਪਸੰਦ ਆਊਗਾ ਤੇ ਤੁਸੀਂ ਪੂਰਾ ਵਲੌਗ ਜ਼ਰੂਰ ਦੇਖਿਓ ਜੀ। ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਜੀ ਕਿਹੋ ਜਿਹਾ ਲੱਗਿਆ ਵਲੌਗ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਅੱਜ ਵਾਲਾ ਵਲੌਗ ਹੋਣ ਜਾ ਰਿਹਾ ਬਹੁਤ ਜ਼ਿਆਦਾ ਇੰਟਰਸਟਿੰਗ, ਕਿਉਂਕਿ ਅੱਜ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਮਿਲੂਗੀ ਮਾਂ ਪੁੱਤ ਦੀ ਨੋਕ ਝੋਕ, ਮਾਂ ਪੁੱਤ ਦੇ ਨਾਲ ਨਾਲ ਨੂੰਹ ਸੱਸ ਦੀ ਨੋਕ ਝੋਕ, ਔਰ ਫਿਰ ਆਪਣੀ ਵੀ ਕਲਾਸ ਲੱਗ ਗਈ। ਕਲਾਸ ਲੱਗ ਗਈ ਮਤਲਬ ਕਿਸੇ ਕਾਰਨ ਤੋਂ ਆਪਾਂ ਨੂੰ ਵੀ ਪੈ ਗਏ ਅੱਜ ਝਿੜਕੇ, ਤੇ ਇਸ ਕਰਕੇ ਤੁਸੀਂ ਪੂਰਾ ਵਲੌਗ ਜ਼ਰੂਰ ਦੇਖਣਾ ਜੀ। ਬਾਕੀ ਪਰਿਵਾਰ ਦੇ ਵਿੱਚ ਇਹ ਕੰਮ ਚੱਲਦੇ ਹੀ ਰਹਿੰਦੇ ਆ, ਨੋਕ ਝੋਕ ਤੇ ਲੜਾਈਆਂ ਚੱਲਦੀਆਂ ਰਹਿੰਦੀਆਂ ਹੁੰਦੀਆਂ। ਜਿੱਥੇ ਨੋਕ ਝੋਕ ਹੁੰਦੀ ਆ, ਉੱਥੇ ਹੀ ਪਿਆਰ ਹੁੰਦਾ ਆ ਜੀ। ਬਾਕੀ ਕਹਿੰਦੇ ਹੁੰਦੇ ਆ ਨਾ ਕਿ ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ ਹੈ ਨਾ, ਤੇ ਇਸੇ ਕਰਕੇ ਅੱਜ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਇਹ ਚੀਜ਼ ਸਮਝ ਆ ਜਾਊਗੀ ਵੀ ਸੱਚਮੁੱਚ ਇਹ ਗੱਲ ਸੱਚੀ ਹੁੰਦੀ ਹੈ ਜੀ। ਲੋ ਜੀ, ਅੱਜ ਆਪਾਂ ਸਵੇਰੇ ਸਵੇਰੇ ਕਰ ਲਈ ਸੀਗੀ ਕਲੀਨਿੰਗ ਸ਼ੁਰੂ, ਤੇ ਕਿਉਂਕਿ ਹੁਣ ਥੋੜਾ ਮੌਸਮ ਚੇਂਜ ਹੋ ਰਿਹਾ, ਹਨੇਰੀਆਂ ਵਗੈਰਾ ਆ ਰਹੀਆਂ, ਇਸ ਕਰਕੇ ਰੇਤਾ ਆ ਜਾਂਦਾ ਆ। ਮੈਂ ਜਾਲੇ ਲਾਏ, ਜਾਲੇ ਜ਼ਿਆਦਾ ਹੈ ਨਹੀਂ ਸੀਗੇ ਤੇ ਸੈਲਫਾਂ ਵਗੈਰਾ ਸਾਫ਼ ਕੀਤੀਆਂ। ਬਟ ਮੈਨੂੰ ਇਹ ਆ ਵੀ ਹੁਣ ਜਿਵੇਂ ਮੌਸਮ ਚੇਂਜ ਹੋ ਰਿਹਾ ਨਾ, ਤਾਂ ਫਿਰ ਥੋੜੇ ਦਿਨਾਂ ਬਾਅਦ ਜਾਲੇ ਵਗੈਰਾ ਲਾਉਂਦੇ ਰਹੀਏ ਤਾਂ ਫਿਰ ਜ਼ਿਆਦਾ ਕੰਮ ਨਹੀਂ ਵੱਧਦਾ ਗਾ। ਤੇ ਹੁਣ ਮੇਰੇ ਕੋਲ ਟਾਈਮ ਤਾਂ ਵੈਸੇ ਘੱਟ ਹੁੰਦਾ, ਬਹੁਤ ਬਿਜ਼ੀ ਹੁੰਦੀ ਆ, ਪਰ ਮੈਂ ਥੋੜਾ ਥੋੜਾ ਟਾਈਮ ਕੱਢ ਕੇ ਕਲੀਨਿੰਗ ਕਰ ਰਹੀ ਆ। ਤੇ ਇਧਰ ਸੈਲਫਾਂ ਵਗੈਰਾ ਵੀ ਸਾਰੀਆਂ ਸਾਫ਼ ਕਰਤੀਆਂ, ਹੁਣ ਝਾੜ ਕੇ ਵਿਛ ਦੇਣੀਆਂ ਆ, ਕਿਉਂਕਿ ਪਹਿਲਾਂ ਮੈਂ ਸੋਚਿਆ ਜਾਲੇ ਲਾ ਲਾਂ, ਕਿਉਂਕਿ ਆਪਾਂ ਜਦੋਂ ਜਾਲੇ ਲਾਉਂਦੇ ਆ ਨਾ, ਉਦੋਂ ਕੋਈ ਨਾ ਥੋੜਾ ਬਹੁਤਾ ਰੇਤਾ ਜਿਹੜਾ ਆ ਚਾਦਰਾਂ ਤੇ ਡਿੱਗ ਜਾਂਦਾ ਆ। ਤੇ ਇਸ ਕਰਕੇ ਮੈਂ ਪਹਿਲਾਂ ਜਾਲੇ ਲਾ ਰਹੀ ਸੀਗੀ, ਰੂਮਸ ਤੇ ਲਾ ਲਿਆਈ ਸੀਗੀ, ਸਿਰਫ ਲੋਬੀ ਤੇ ਰਹਿ ਗਏ ਸੀਗੇ। ਤੇ ਮੈਂ ਕਿਹਾ ਫਿਰ ਮੈਂ ਟਾਈਮ ਕੱਢ ਕੇ ਜਿਹੜੇ ਵੀ ਸਰਦੀਆਂ ਵਾਲੇ ਕੱਪੜੇ ਆ ਉਹ ਵੀ ਸੰਭਾਲਣੇ ਆ ਨਾ, ਬਹੁਤ ਟਾਈਮ ਲੱਗ ਜਾਂਦਾ ਇਹਨਾਂ ਚੀਜ਼ਾਂ ਤੇ। ਤੇ ਹਜੇ ਮੇਰੇ ਕਿਚਨ ਦੇ ਕੰਮ ਕਾਜ ਪਏ ਸੀਗੇ, ਪਹਿਲਾਂ ਮੈਂ ਅੱਜ ਸਫਾਈਆਂ ਤੇ ਹੀ ਲੱਗ ਗਈ ਸੀਗੀ। ਤੇ ਇਹ ਜਿਹੜਾ ਹੈਗਾ ਨਾ ਲੋਬੀ, ਇਹਦੀ ਛੱਤ ਬਹੁਤ ਉੱਚੀ ਆ। ਮੈਂ ਹੱਸ ਰਹੀ ਹੁੰਦੀ ਹਾਂ ਕਿ ਮੈਂ ਕਿਹਾ ਤੁਹਾਨੂੰ ਪਤਾ ਨਹੀਂ ਸੀ ਮੇਰਾ ਹਾਈਟ ਛੋਟੀ ਹੋਣੀ ਆ, ਤੁਸੀਂ ਛੱਤ ਥੋੜੀ ਜਿਹੀ ਨੀਵੀਂ ਰੱਖਣੀ ਸੀਗੀ। ਇਸ ਕਰਕੇ ਮੈਂ ਜਿਹੜਾ ਜਾਲੇ ਵਾਲਾ ਉਸ ਤੇ ਡੰਡਾ ਲਾ ਰੱਖਿਆ ਬਾਂਸ ਦਾ, ਫਿਰ ਸਾਫ਼ ਹੋ ਜਾਂਦੇ ਆ।
ਕੀ ਕੁੰਡਾ ਆ ਪਿਆ ਥੱਲੇ?
ਕਾਹਦੇ ਤੇ ਰੱਖਾਂ ਇਹਨੂੰ?
ਹੈਂ?
ਇਹਨੂੰ ਕਾਹਦੇ ਤੇ ਰੱਖਾਂ ਭਾਰ?
ਲੈ ਜਾ ਕੁੰਡਾ, ਚੱਕ ਤੇ ਲੈ ਜਾ।
ਗੰਦਾ ਹੋਊਗਾ, ਸਾਫ਼ ਕਰਨ ਵਾਲਾ ਹੋਊਗਾ।
ਮੈਂ ਸੱਦਦੀ ਫੌਜ ਸਾਫ਼ ਕਰਨ ਵਾਸਤੇ।
ਲੈ ਯਾਰ, ਮੈਂ ਕੀ ਕਹੀ ਜਾਂਦਾ।
ਚਟਨੀ ਕੀਤੀ ਸੀ ਅੱਜ। ਸੋ ਲੇਜ਼ੀ ਬੱਚਾ। ਹੋਰ ਫਿਰ ਕੀ? So lazy, so lazy.
ਉਹਨੂੰ ਐਵੇਂ ਕਹਿਣਾ ਚਾਹੀਦਾ ਸੀ ਕਿ ਸਾਰਾ ਹੈਗਾ।
ਹੈਂ?
ਆ ਪਿਆ ਇੱਥੇ, ਚੱਕ ਕੇ ਸਾਫ਼ ਹੈ, ਲੈ ਜਾ ਸਕਦੇ।
ਹਾਂ, ਤਾਂ ਫਿਰ ਮੈਂ ਕੀ ਕਿਹਾ? ਮੈਂ ਕਿਹਾ ਕੁੰਡੇ 'ਚ ਚਟਣੀ ਕੀਤੀ ਸੀਗੀ।
ਨਹੀਂ, ਤੁਸੀਂ ਕਿਹਾ ਆ ਪਿਆ, ਹੁਣ ਆ ਪਿਆ ਤਾਂ ਮੈਂ ਕੀ ਕਰਾਂ? ਕੀ ਪਤਾ ਉਹਦੇ ਵਿੱਚ ਕੁਝ ਹੋਵੇ।
ਨਹੀਂ ਨਹੀਂ, ਮੈਂ ਕਿਹਾ ਖਾਲੀ ਆ, ਲੈ ਜਾ, ਐਂ ਕਿਹਾ ਸੀ ਮੈਂ।
ਨਹੀਂ, ਖਾਲੀ ਤਾਂ ਗਿਆ ਹੀ।
ਚੱਲ ਠੀਕ ਹੈ, ਠੀਕ ਹੈ, ਠੀਕ ਹੈ। ਆਪਣੇ ਗ੍ਰਹਿ ਚੱਕਰ ਚੱਲ ਰਹੇ ਆ ਹੁਣ, ਠੀਕ ਹੈ। ਸਾਡਾ ਬੱਚਾ ਇੰਨਾ ਹਾਈਪਰ ਹੋ ਜਾਂਦਾ ਮਿੰਟਾਂ 'ਚ। ਕੂਲ ਡਾਊਨ ਰਹਾ ਕਰੋ, ਕੂਲ ਡਾਊਨ। ਮੈਨੂੰ ਪਤਾ ਕਿੰਨੇ ਕੰਮ ਹੈ। ਆਹ ਦੇਖੋ, ਸਬਜ਼ੀ ਬਣ ਰਹੀ ਹੈ ਛੋਲੀਏ ਦੀ। ਬੀਬੀ ਨੂੰ ਪੁੱਛ ਲੈ ਕੁਛ ਚਾਹੀਦਾ ਤਾਂ ਉਧਰ।
ਕੀ ਚਾਹੀਦਾ ਹੋਊ?
ਜੇ ਮਨਵੀਰ ਆਵਾਜ਼ ਮਾਰ ਲਈ, ਬੀਬੀ ਮਿੰਟਾਂ 'ਚ ਉੱਠ ਕੇ ਖੜ ਕੇ ਲੱਗ ਗਈ। ਪੋਤਾ ਨਾ ਔਖਾ ਹੋਵੇ, ਹਨਾ? ਐ ਆ ਦਾਦੀਆਂ ਨੂੰ। ਛੋਲੀਆ ਟਾਈਮ ਤਾਂ ਬਹੁਤ ਲੱਗਦਾ ਕੱਢਣ ਨੂੰ, ਬਟ ਇਹ ਖੇਤੋਂ ਲਿਆਂਦਾ ਸੀਗਾ ਤੇ ਸਬਜ਼ੀ ਬਹੁਤ ਸਵਾਦ ਬਣਦੀ ਹੈ ਨਾ, ਜਿਵੇਂ ਤਾਜ਼ਾ ਛੋਲੀਆ ਕੱਢ ਕੇ ਸਬਜ਼ੀ ਬਣਾਉਂਦੇ। ਚਲੋ ਜੀ, ਹੁਣ ਮੈਂ ਲਾਉਣੀ ਤੜਕਾ, ਨਾਲ ਹੀ ਆਟਾ ਗੁੰਨਦੀ ਹਾਂ। ਫਿਰ ਮਨੀ ਕਰ ਦੂਗਾ ਜੇ ਕਰਨੀ ਆ ਤਾਂ।
ਕਰੇ ਜਾ ਕੇ ਚੱਲ।
ਜਾਂ ਮਨੇ ਕਰਿਆ ਉਹ ਫਿਰ ਮੈਂ ਝੋਕੇ ਲਾ ਦੂੰਗੀ ਦੋ ਕੁ ਹੋਰ।
ਚੱਲ ਮੈਂ ਵੀ ਚੱਲਦੀ ਆਂ। ਆ ਗੋਲੀ ਹੱਥ 'ਚ ਫੜੀ ਬੈਠੀ, ਮੈਂ ਚੱਲ ਇਹ ਵੀ ਲੈ ਲਾਂ ਬੈਠੀ ਬੈਠੀ।
ਮਨੀ ਨੂੰ ਮੈਂ ਕਿਹਾ ਹੁਣ ਤੈਨੂੰ ਹੀ ਵਾਜਾਂ ਪਿਆ ਕਰਨੀਆਂ ਬਈ, ਆ ਜਾ ਕਰ।
ਦਾਣਾ ਧਰਿਆ?
ਅਸੀਂ ਕੀ ਕਰੀਏ?
ਦਾਣਾ ਧਰਤਾ?
ਦਾਣਾ ਤੇ ਧਰਨ ਉੱਠਿਆ ਸੀ, ਤੂੰ ਦੋ ਦੋ ਭੱਜ ਕੇ ਧਰਨ ਲੱਗੀ। ਧਰਦਾ ਹੀ ਰਿਹਾ ਮਾਤਾ, ਤੇਰੇ ਤੋਂ ਪਿੱਛੇ ਕਰਾਉਂਦਾ ਹੀ ਰਿਹਾ ਆ ਇਹ।
ਲੈ,
ਮੈਂ ਥੋੜਾ ਬੁਖਾਰ ਚ ਕਰ ਸਕਦੀ ਸੀ ਇੰਨਾ।
ਤੈਨੂੰ ਕੰਮ ਤੈਨੂੰ ਕੰਮ ਵਾਹਵਾ ਲਾਉਂਦੀ ਰਹੀ ਹੈ ਮਾਂ। ਦਾਦੀ ਨਹੀਂ, ਦਾਦੀ ਨਹੀਂ ਔਖੇ ਯਾਰ।
ਦਾਦੀ ਵਿਗਾੜਦੀ ਆ।
ਦਾਦੀ ਵਿਗਾੜਦੀ ਤਾਂ ਨਹੀਂ ਗੀ, ਗੱਲ ਕਰ। ਮੈਂ
ਹਾਂ, ਦਾਦੀ ਵਿਗਾੜਨ ਵਾਲਾ ਹੀ ਕੰਮ ਹੁੰਦਾ, ਜੇ ਬੱਚਾ ਕੰਮ ਲਾਓ ਤਾਂ ਵਧੀਆ ਹੀ ਆ। ਉਹ ਵਧੀਆ ਕਰ ਦਿੰਦਾ ਸੀ, ਸਵੇਰੇ ਸ਼ਾਮ ਧਰਦਾ ਸੀਗਾ, ਇੰਨੇ ਨਾਲ ਨਾਸ਼ਤਾ ਹੋ ਜਾਂਦਾ ਸੀ।
ਮੈਂ ਤਾਂ ਬਸ ਇੰਨਾ ਹੀ ਆਇਆ ਸੀ, ਚੱਲ ਮੇਰਾ ਪੁੱਤ ਔਖਾ ਨਾ ਹੋਵੇ ਪੋਤਾ।
ਹਾਂ, ਔਖਾ ਨਾ ਹੋਵੇ ਮੁੜ ਕੇ। ਚਲੋ ਬਸ ਜਾਓ, ਆਪਦਾ ਕੰਮ ਕਰੋ ਹੁਣ। ਸ਼ਾਂਤੀ ਹੋਣੀ ਦੀ, ਹੋਰ ਕੁਝ ਕੰਮ ਹੋ ਜਾਊਗਾ ਕੋਈ।
ਉਹੀ ਗੱਲ ਆ।
ਅਚਾਰ ਖਾਓ।
ਚਾਰ ਵਾਲੇ ਲਈ ਫਿਰਦੇ ਸੱਚ, ਗਾਜਰਾਂ ਦਾ ਚਾਰ ਲਓ।
ਹਾਂਜੀ, ਲੰਚ ਕਰਨ ਤੋਂ ਬਾਅਦ ਰਸੋਈ ਦੀ ਸਾਫ਼ ਸਫਾਈ ਕਰਤੀ ਤੇ ਤੁਸੀਂ ਦੇਖ ਲਈ ਸਾਡੀ ਨੋਕ ਝੋਕ ਮਾਂ ਪੁੱਤ ਦੀ ਪਹਿਲਾਂ ਹੋਈ, ਫਿਰ ਸਾਡੀ ਹੋਈ ਨੂੰਹ ਸੱਸ ਦੀ ਨੋਕ ਝੋਕ ਜੀ, ਕਿਉਂਕਿ ਮੰਮੀ ਜਿਹੜੇ ਆਪਦੇ ਪੋਤੇ ਦਾ ਬਹੁਤ ਕਰਦੇ ਆ ਤੇ ਬਸ ਇਸ ਕਰਕੇ ਨਾ ਮੈਨੂੰ ਐਂ ਲੱਗਦਾ ਰਹਿੰਦਾ ਵੀ ਤੁਸੀਂ ਤਾਂ ਉਹਨੂੰ ਵਿਗਾੜ ਰਹੇ ਆ। ਮੈਂ ਹੱਸਦੀ ਸੀ, ਮੈਂ ਕਿਹਾ ਤੁਸੀਂ ਤਾਂ ਵਿਗਾੜਦੇ ਰਹਿੰਦੇ ਹੋ ਉਹਨੂੰ, ਕਹਿੰਦੇ ਫਿਰ ਮੈਨੂੰ ਬਹੁਤ ਲਾਡ ਆਉਂਦਾ ਆ। ਤੇ ਚਲੋ ਜੀ, ਦਾਦੇ ਦਾਦੀਆਂ ਨੂੰ ਪੋਤੇ ਪੋਤੀਆਂ ਪਿਆਰੇ ਹੁੰਦੇ ਆ। ਤੇ ਉਸ ਤੋਂ ਬਾਅਦ ਮੈਂ ਲਾ ਲਈ ਸੀਗੀ ਮਹਿੰਦੀ, ਕਿਉਂਕਿ ਮੇਰੇ ਵਾਲ ਜਿਹੜੇ ਆ ਥੋੜ੍ਹੇ ਜਿਹੇ ਨਾ ਰਫ ਜਿਹੇ ਹੋਏ ਪਏ ਸੀਗੇ ਨਾ, ਤੇ ਇਸ ਕਰਕੇ ਮੈਂ ਕਿਹਾ ਚਲੋ ਮਹਿੰਦੀ ਲਾ ਲੈਂਦੀ ਹਾਂ। ਹਾਲਾਂਕਿ ਚਿੱਟੇ ਤਾਂ ਨਹੀਂ ਗੇ ਜ਼ਿਆਦਾ, ਤੇ ਮੋਹਰੇ ਮੋਹਰੇ ਹਲਕੇ ਫੁਲਕੇ ਜਿਹੇ ਹੈਗੇ ਆ। ਤੇ ਮੈਂ ਲਾ ਰਹੀ ਸੀਗੀ ਮਹਿੰਦੀ। ਉਸ ਤੋਂ ਬਾਅਦ ਮੈਂ ਲੱਗ ਗਈ ਸੀ ਘੇ ਸੰਭਾਲਣ ਵਾਸਤੇ, ਕਿਉਂਕਿ ਅੱਜ ਕਰਨਾ ਸੀਗਾ ਅਸੀਂ ਘੇ ਗਰਮ ਸਾਰਾ। ਮੇਰੀ ਫਿਰ ਐਂ ਹੁੰਦਾ ਨਾ ਆਦਤ ਹੈ, ਜਿੱਦਾਂ ਵੀ ਟਾਈਮ ਵੀ ਘੱਟ ਹੁੰਦਾ ਤੇ ਮੈਂ ਜਿਵੇਂ ਥੋੜ੍ਹਾ ਥੋੜ੍ਹਾ ਘੇ ਜਿਵੇਂ 2-3 ਦਿਨਾਂ ਦਾ ਗਰਮ ਕਰਕੇ ਰੱਖ ਦਿੰਦੀ ਹਾਂ, ਫਿਰ ਉਸ ਨੂੰ ਇਕੱਠਾ ਕਰ ਲੈਂਦੀ ਹੁੰਦੀ ਕੜਾਹੀ 'ਚ ਪਾ ਕੇ ਗਰਮ। ਤੇ ਅੱਜ ਮੈਂ ਮੰਮੀ ਨੂੰ ਕਹਿ ਰਹੀ ਸੀ ਕਿ ਮੈਂ ਕਿਹਾ ਤੁਸੀਂ ਮੇਰੀ ਹੈਲਪ ਕਰਾਓ, ਤੁਸੀਂ ਚੰਗੀ ਤਰ੍ਹਾਂ ਸਾਰਾ ਘੇ ਗਰਮ ਕਰਕੇ ਰੱਖ ਦਿਓ, ਕਿਉਂਕਿ ਇਸ ਵਿੱਚ ਜੇ ਥੋੜ੍ਹੀ ਜਿਹੀ ਵੀ ਲੱਸੀ ਰਹਿ ਜਾਵੇ ਨਾ ਤਾਂ ਫਿਰ ਉਹ ਖਰਾਬ ਹੋ ਜਾਂਦਾ ਹੈ, ਹੈ ਨਾ। ਤੇ ਕਿਸੇ ਦਿਨ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਆਪਾਂ ਕਿ ਆਪਾਂ ਘਿਓ ਨੂੰ ਕਿੱਦਾਂ ਲੰਬੇ ਟਾਈਮ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ, ਹੈ ਨਾ। ਕਿਉਂਕਿ ਦੇਸੀ ਘੀ ਜਿਹੜਾ ਆ ਅੱਜ ਕੱਲ੍ਹ ਡਾਇਮੰਡ ਦੇ ਬਰਾਬਰ ਹੋ ਗਿਆ, ਬਹੁਤ ਮਹਿੰਗਾ ਹੋ ਗਿਆ ਆ। ਹਾਲਾਂਕਿ ਕਹਿ ਦਿੰਦੇ ਆ ਵੀ ਦੇਸੀ ਘੀ ਮਹਿੰਗਾ ਆ, ਪਰ ਇਹਨੂੰ ਜਿਹੜੀ ਸਾਰ ਸੰਭਾਲ ਕਰਨੀ ਪੈਂਦੀ ਹੈ, ਹੈ ਨਾ, ਇਸ ਨੂੰ ਕਿਵੇਂ ਗਰਮ ਕਰਕੇ ਮੱਖਣੀ ਕੱਢੀ ਦੀ ਆ, ਪਹਿਲਾਂ ਦੁੱਧ ਜਮਾਈ ਦਾ, ਮੱਖਣੀ ਕੱਢੀ ਦੀ ਆ ਔਰ ਫਿਰ ਇਸ ਨੂੰ ਗਰਮ ਕਰਕੇ ਸੰਭਾਲਣਾ ਬਹੁਤ ਟਾਈਮ ਲੱਗਦਾ ਆ। ਤੇ ਜੇ ਇਹਦਾ ਰੇਟ ਹਾਈ ਵੀ ਹੈ ਤੇ ਇਸ ਵਿੱਚ ਕੋਈ ਨਹੀਂ ਗੀ, ਹੈ ਨਾ, ਮਨਸ਼ਾ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿਹੜੀ ਇਹਦੀ ਸਾਰ ਸੰਭਾਲ ਹੈ ਨਾ ਬਹੁਤ ਕਰਨੀ ਪੈਂਦੀ ਹੈ। ਤੇ ਵੈਸੇ ਵੀ ਆਪਾਂ ਘਰ ਦਾ ਜਿਹੜਾ ਘਿਓ ਦੁੱਧ ਵਰਤਦੇ ਹਾਂ, ਉਹਦੇ ਵਰਗੀ ਰੀਸ ਨਹੀਂ ਹੁੰਦੀ ਗੀ, ਕਿਉਂਕਿ ਮੁੱਲ ਵਾਲਾ ਜਿਹੜਾ ਆਪਾਂ ਲੈ ਕੇ ਆਉਂਦੇ ਹਾਂ ਉਸ ਵਿੱਚ ਬਹੁਤ ਜ਼ਿਆਦਾ ਅੱਜ ਕੱਲ੍ਹ ਮਿਲਾਵਟਾਂ ਚੱਲ ਰਹੀਆਂ। ਹਰ ਕੋਈ ਤਾਂ ਨਹੀਂ ਕਰਦਾ, ਪਰ ਫਿਰ ਵੀ ਬਹੁਤ ਜ਼ਿਆਦਾ ਮਿਲਾਵਟਾਂ ਚੱਲ ਰਹੀਆਂ ਜੀ। ਤੇ ਚਲੋ ਜੀ, ਇੱਥੇ ਨਾਲੇ ਮੈਂ ਮੰਮੀ ਨੂੰ ਦੂਸਰਾ ਘੇ ਫੜਾਤਾ ਸੀ, ਮੈਂ ਕਿਹਾ ਤੁਸੀਂ ਚੁੱਲ੍ਹੇ 'ਚ ਅੱਗ ਬਾਲੋ, ਗਰਮ ਕਰੋ ਤੇ ਮੈਂ ਤੁਹਾਡੀ ਹੈਲਪ ਕਰ ਦਿੰਦੀ ਹਾਂ। ਆਹ ਵਾਲਾ ਘੇ ਜਿਹੜਾ ਮੈਂ ਇਹਦੀ ਲੱਸੀ ਕੱਢ ਕੇ ਤੁਹਾਨੂੰ ਮੈਂ ਫੜਾ ਦੂੰਗੀ। ਤੇ ਮੰਮੀ ਨੇ ਡੱਬੇ ਵਗੈਰਾ ਵਿਹਲੇ ਕਰਤੇ ਸੀਗੇ ਸਾਰੇ ਸਟੀਲ ਦੇ, ਤੇ ਕਹਿੰਦੇ ਨਾ ਇਹਨਾਂ ਨੂੰ ਥੋੜ੍ਹਾ ਗਰਮ ਕਰਕੇ ਮੈਨੂੰ ਕੱਢ ਕੇ ਦੇ ਦੇ ਘਿਓ।
ਦਿੱਤੇ ਤਾਂ ਜ਼ਿਆਦਾ ਪੈ ਜਾਊਗਾ।
ਨਹੀਂ ਪੈਂਦਾ ਬਹੁਤ ਜਲਦੀ।
ਓਹੋ, ਇਹ ਕਿੱਧਰੋਂ ਲੱਗ ਗਈ? ਇਹ ਤਾਂ ਇਹ ਤੇ ਵੀ ਲੱਗ ਸਕਦੀ ਇੰਡਕਸ਼ਨ ਤੇ। ਘਿਓ ਗਰਮ ਕਰ ਰਹੇ ਸੀਗੇ। ਚੱਕਿਆ ਨਹੀਂ ਜਾਣਾ ਨਾ ਹੱਥ ਨਾਲ, ਚੱਕਿਆ ਜਾਊਗਾ?
ਠੰਡਾ ਹੋ ਲੈਣ।
ਆ ਬੁੱਝੂਗੀ ਨਾ ਹੁਣ।
ਤਾਰ ਕੱਢ ਦੇ ਵਿੱਚੋਂ।
ਤਾਰ ਤਾਂ ਕੱਢ ਦਿੰਨੇ ਆ, ਕਿਤੇ ਇੰਡਕਸ਼ਨ ਨਾ ਖਰਾਬ ਹੋ ਜੇ। ਮਾਤਾ ਲੱਗੀ ਹੋਈ ਸੀਗੀ ਘਿਓ ਗਰਮ ਕਰਨ।
ਘਿਓ ਕਿੰਨਾ ਕੁ ਸੀਗਾ?
ਘਿਓ ਦਾ ਹੁਣ ਮਾਤਾ ਗਿਆ, ਬਲ ਗਿਆ।
ਉਹ ਮੈਂ ਦੱਸਿਆ ਘਿਓ ਨੂੰ ਅੱਗ ਲੱਗੀ ਹੈ।
ਤੇਜ਼ ਤੇ ਸੀਗਾ ਨਾ, ਤੇਜ਼ ਕੀਤਾ ਹੋਇਆ ਸੀਗਾ ਤਾਂ ਕਰਕੇ। ਓ ਮਾਈ ਗॉड, ਮਾਂ ਮਨਵੀਰ ਦੇਖ ਲਿਆ, ਮੈਂ ਤਾਂ ਉਧਰ ਸੀਗੀ।
ਪਾਣੀ ਪਾ ਦਾਂ?
ਪਾ ਦੇ, ਤੈਨੂੰ ਆਖੀ ਜਾਂਦੀ ਹਾਂ ਨਾ, ਪਾ ਦੇ ਫਿਰ।
ਥੱਲੇ ਇੰਡਕਸ਼ਨ ਹੈ ਨਾ, ਕੋਈ ਵੀ ਨੁਕਸਾਨ ਹੋ ਸਕਦਾ ਸੀ। ਜੂਸ ਕਢਾ ਲੈ ਗੰਨਿਆਂ ਦਾ। ਹਾਏ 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 ਹਾਏ, ਮੈਂ ਤਾਂ ਨਿੰਬੂ ਵਾਲਾ ਪੀਂਦੀ ਨਹੀਂ। ਥੋੜਾ ਜਿਹਾ ਪਵਾਇਆ ਮੈਂ ਤਾਂ, ਗਲਾ ਖਰਾਬ ਹੋ ਜੂ ਨਿੰਬੂ ਵਾਲੇ ਨਾਲ। ਚਲੋ ਜੀ, ਗੰਨਿਆਂ ਦਾ ਜੂਸ ਕਢਾਈਏ। ਲਓ ਜੀ, ਇੱਧਰ ਜੂਸ ਵਾਲਾ ਆ ਗਿਆ ਤੇ ਗੰਨੇ ਆਪਣੇ ਲਿਆਂਦੇ ਹੋਏ ਸੀਗੇ, ਜੂਸ ਕਢਾਉਂਦੇ ਆ। ਲਿਆਓ ਵੀ ਗੰਨੇ, ਇੱਥੇ ਰੱਖ ਦੇ। ਚਲੋ, ਤਾਜ਼ਾ ਤਾਜ਼ਾ ਜੂਸ। ਗੰਨੇ ਕਈ ਦਿਨਾਂ ਦੇ ਪਏ ਸੀਗੇ, ਪਰ ਚੂਸਣ ਨਾਲ ਮੂੰਹ 'ਚ ਛਾਲੇ ਹੋ ਜਾਂਦੇ ਨਾ, ਇਸ ਕਰਕੇ ਆਪਾਂ ਅੱਜ ਜੱਗ। ਪਰ ਡੈਡੀ ਗਏ, ਪਤਾ ਨਹੀਂ ਕੀ ਲੈਣ ਗਏ ਉਧਰੋਂ, ਪੁਦੀਨਾ ਲੈਣ ਗਏ ਮੈਨੂੰ ਲੱਗਾ, ਪੁਦੀਨਾ ਪਵਾ ਕੇ ਕਢਾਉਣਗੇ। ਜੂਸ ਪੀਜੀਏ ਗੰਨੇ ਕਾ। ਆ ਲੋ ਜੱਗ।
ਕਿੰਨੇ ਕੁ ਕਢਾਉਣੇ? ਜਿੰਨੇ ਕੁ ਪੀਣੇ ਉਹਨੇ ਕੁ ਕਢਾ ਲਈਏ, ਬੜੇ ਕਰਨੇ ਆ।
ਆਪਾਂ ਤਾਂ ਅੱਧਾ ਗਲਾਸ ਪੀਵਾਂਗੇ ਬਸ, ਚਾਹ ਪੀਤੀ ਆ।
ਬਸ ਫਿਰ ਉਹ ਵਾਧੂ ਰਹਿਣਗੇ।
ਕੀ
ਆ ਲੈ ਜਾ,
ਫੜਾ?
ਵੇਖ ਲਾਂਗੇ ਜੇ ਲੋੜ ਪਈ ਤਾਂ ਮਣੀ ਚੱਕ ਲਿਆ।
ਮੈਂ ਤਾਂ ਅੱਧਾ ਗਲਾਸ ਹੀ ਪੀਉਂਗੀ।
ਚੰਗੇ ਚੰਗੇ ਵੇਖ ਲਿਆ ਦੋ ਤਿੰਨ ਹੋਰ।
ਕਢਾਓ ਜੂਸ।
ਉਹ ਆਂਦਾ 10 ਰੁਪਏ ਗਲਾਸ ਕੱਢਾਂਗੇ, ਮੈਂ ਕਿਹਾ ਚੱਲ ਕੱਢ ਕੋਈ ਨਹੀਂ।
10 ਦਾ ਤਾਂ ਤੁਸੀਂ ਉੱਦਾਂ ਹੀ ਦਿੰਦੇ ਆ, 20 ਦਿੰਦੇ ਆ।
20 ਰੁਪਏ ਦਿੰਦੇ ਨੇ।
ਲਓ ਜੀ, ਇੱਧਰ ਕਢਾ ਰਹੇ ਆ ਜੂਸ। ਗੱਡੀ ਬੜੀ ਸੋਹਣੀ ਹੈ ਸਜਾਈ ਹੋਈ। ਇਹ ਸਾਰੇ ਗੰਨੇ ਹਜੇ ਰੱਖ ਲਏ ਇੱਥੇ ਆ, ਹੁਣ ਬੱਚੇ ਆਉਣ ਵਾਲੇ ਟਿਊਸ਼ਨ ਨੂੰ, ਕਹਿਣਗੇ ਅਸੀਂ ਖਾਣੇ ਆ। ਇਹ ਨਾ ਗੰਨੇ ਲਿਆਂਦੇ ਹੋਏ ਸੀ, ਸੁੱਕ ਰਹੇ ਆ, ਚੂਸੇ ਜਾਂਦੇ ਨਹੀਂਗੇ। ਲਓ ਜੀ, ਇੱਧਰ ਗੰਨੇ ਦਾ ਜੂਸ ਕਢਾ ਲਿਆ ਜੱਗ ਭਰ ਕੇ। ਝੱਗ ਦੇਖੋ ਕਿੰਨੀ ਆਈ ਹੈ। ਹੁਣ ਆਪਾਂ ਇਸ ਨੂੰ ਪਾਉਨੇ ਆ, ਵਰਤਾਉਨੇ ਆ। ਰਾਜਿੰਦਰ ਗਏ ਸੀ ਲੂਣ ਲੈਣ ਵਾਸਤੇ ਉਹਨਾਂ ਕੋਲੋਂ। ਹੁਣੇ ਚਾਹ ਪੀਤੀ ਸੀ, ਘੰਟਾ ਕੀ ਹੋਇਆ ਹਜੇ। ਜੀ ਅੱਜ ਆਪਾਂ ਨੂੰ ਪਿੰਡ ਦੇ ਵਿੱਚੋਂ ਆ ਗਏ ਦੋ ਡੱਬੇ ਮਠਿਆਈ ਦੇ। ਸਭ ਤੋਂ ਪਹਿਲਾਂ ਹੈਗਾ ਉੱਪਰ ਆ ਛੋਟਾ ਜਿਹਾ ਡੱਬਾ। ਇਹ ਹੈ ਛੋਟਾ ਜਿਹਾ ਆ, ਛੋਟਾ ਜਿਹਾ ਗਿਫਟ ਹੈ, ਪਰ ਇਹਦੀ ਵੈਲਿਊ ਬਹੁਤ ਜ਼ਿਆਦਾ ਹੈ, ਕਿਉਂਕਿ ਇਹ ਕਿਸੇ ਦੇ ਘਰੇ ਬੇਟੀ ਦਾ ਜਨਮ ਹੋਇਆ ਤੇ ਉਹਨਾਂ ਨੇ ਸਪੈਸ਼ਲ ਸਾਰੇ ਪਿੰਡ ਵਿੱਚ ਮਠਿਆਈ ਵੰਡੀ ਹੈ ਬੇਟੀ ਹੋਣ ਦੀ ਖੁਸ਼ੀ ਦੇ ਵਿੱਚ। ਤੇ ਵਾਹਿਗੁਰੂ ਜੀ ਉਹਨਾਂ ਦੀ ਬੇਟੀ ਨੂੰ ਹਮੇਸ਼ਾ ਤੰਦਰੁਸਤ ਰੱਖੇ ਤੇ ਵਧੀਆ ਜ਼ਿੰਦਗੀ ਦੇਵੇ ਜੀ, ਕਿਸਮਤ ਬਹੁਤ ਵਧੀਆ ਰਵੇ ਉਸ ਧੀ ਦੀ। ਚਾਹੇ ਇਹ ਇਸ ਡੱਬੇ ਦੇ ਵਿੱਚ ਚਾਰ ਲੱਡੂ ਆ, ਪਰ ਇਹ ਬਹੁਤ ਖੁਸ਼ੀ ਵਾਲੀ, ਮਾਣ ਵਾਲੀ ਗੱਲ ਹੈ ਕਿ ਉਹਨਾਂ ਨੇ ਧੀ ਹੋਣ ਤੇ ਸਾਰੇ ਪਿੰਡ 'ਚ ਮਠਿਆਈ ਵੰਡੀ ਆ। ਤੇ ਦੂਸਰੀ ਗੱਲ ਇਹ ਹੈ, ਜੋ ਸਰੀਂਹ ਬੰਨ੍ਹਦੇ ਹੁੰਦੇ ਨਾ ਬੱਚਾ ਹੋਣ ਤੇ ਗੇਟ 'ਚ, ਯਾਨੀ ਕਿ ਮੁੰਡਾ ਹੋਣ ਤੇ ਬੰਨ੍ਹਦੇ ਹੁੰਦੇ ਆ, ਉਹ ਉਹਨਾਂ ਨੇ ਬੇਟੀ ਹੋਣ ਤੇ ਵੀ ਬੰਨ੍ਹਿਆ ਆ। ਬਹੁਤ ਹੀ ਨਾਜ ਵਾਲੀ ਗੱਲ ਹੈ ਜੀ। ਤੇ ਇਹ ਆਪਣੇ ਮਠਿਆਈ ਆਈ ਹੈ ਜੀ, ਇਹ ਦੋਹਤਾ ਹੋਇਆ ਜੀ ਆਪਣੇ ਨਾਲ ਵਾਲੇ ਘਰ ਦੇ, ਤੇ ਉਹਨਾਂ ਨੂੰ ਵਾਹਿਗੁਰੂ ਜੀ ਹਮੇਸ਼ਾ ਤੰਦਰੁਸਤੀ ਦੇਵੇ ਜੀ। ਕਿਉਂਕਿ ਵੈਸੇ ਤਾਂ ਦੇਖੋ ਧੀ ਪੁੱਤ 'ਚ ਕੋਈ ਫਰਕ ਨਹੀਂ ਗਾ, ਹੈ ਨਾ, ਪਰ ਜਦੋਂ ਜਿਹਦੀ ਜੋ ਆਪਦੇ ਪੇਰੈਂਟਸ ਦੀ ਰਿਸਪੈਕਟ ਕਰਦਾ ਨਾ, ਉਹ ਚਾਹੇ ਧੀ ਹੋਵੇ ਚਾਹੇ ਪੁੱਤ ਹੋਵੇ, ਉਹ ਉਹਨਾਂ ਪੇਰੈਂਟਸ ਵਾਸਤੇ ਰੱਬ ਦੇ ਬਰਾਬਰ ਹੁੰਦਾ ਹੈ ਜੀ।
ਤੇ ਇੱਧਰ ਜੀ ਆਪਣੇ ਗਵਾਂਢੀਆਂ ਦੇ ਦੋਹਤਾ ਹੋਇਆ, ਉਹਨਾਂ ਨੇ ਸਰੀਰ ਬੰਨ੍ਹ ਰੱਖਿਆ ਨਾ, ਤੇ ਵਾਹਿਗੁਰੂ ਜੀ ਉਹਨਾਂ ਦੇ ਬੱਚੇ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਯਾਨੀ ਕਿ ਸ਼ੁਭ ਹੁੰਦਾ ਆ ਨਾ, ਤਾਂ ਕਰਕੇ ਬੰਨ੍ਹਦੇ ਆ ਇਹ।
ਦੇਖੋ ਜੀ, ਜਦੋਂ ਘੇ ਨੂੰ ਅੱਗ ਲੱਗੀ ਤੇ ਆ ਜਦੋਂ ਮੈਂ ਪਾਣੀ ਪਾਇਆ ਨਾ, ਤਾਂ ਸਾਰੀ ਸੈਲਫ ਦਾ ਕੱਪੜਾ ਜਿਹੜਾ ਮੱਚ ਗਿਆ। ਸ਼ੁਕਰ ਹੈ ਉੱਤੇ ਪਲਾਸਟਿਕ ਦੀਆਂ ਟੋਕਰੀਆਂ ਪਈਆਂ ਸੀ, ਉਹ ਬਚ ਗਈਆਂ। ਇੱਧਰ ਸੁੱਚਾਂ ਵਗੈਰਾ ਵੀ ਕਾਲੀਆਂ ਹੋ ਗਈਆਂ ਤੇ ਮੈਨੂੰ ਬੜੀ ਡਾਂਟ ਪਈ। ਤੇ ਇੱਧਰ ਇੰਡਕਸ਼ਨ ਜਿਹੜਾ ਆ ਉਹਦਾ ਬਚਾਅ ਹੋ ਗਿਆ, ਸ਼ੁਕਰ ਹੈ, ਨਹੀਂ ਤਾਂ ਇਹ 2-3 ਹਜ਼ਾਰ 'ਤੇ ਪਾਣੀ ਫਿਰ ਜਾਣਾ ਸੀਗਾ। ਡੱਬਾ ਦੇਖੋ ਬਿਲਕੁਲ ਕਾਲਾ ਹੋ ਗਿਆ, ਵਿੱਚ ਜਿਹੜੀ ਕੜਛੀ ਸੀਗੀ ਉਹ ਵੀ ਬਿਲਕੁਲ ਕਾਲੀ ਹੋ ਗਈ, ਪਰ ਵਾਹਿਗੁਰੂ ਜੀ ਦਾ ਸ਼ੁਕਰ ਹੈ ਵੀ ਬਚਾਅ ਹੋ ਗਿਆ, ਹੈ ਨਾ। ਘਿਓ ਵੀ ਜ਼ਿਆਦਾ ਹੈ ਨਹੀਂ ਸੀ, ਥੋੜ੍ਹਾ ਜਿਹਾ ਸੀਗਾ। ਤੇ ਹਾਂ, ਇੰਨਾ ਜ਼ਰੂਰ ਹੈ ਵੀ ਮੈਨੂੰ ਜ਼ਰੂਰ ਡਾਂਟ ਪੈ ਗਈ ਇਸ ਬਦਲੇ। ਤੇ ਭਾਈ ਅੱਗੇ ਤੋਂ ਧਿਆਨ ਰੱਖਣਾ, ਤੁਸੀਂ ਵੀ ਧਿਆਨ ਰੱਖਣਾ ਜੀ। ਦੇਖੋ ਡੱਬਾ ਹੁਣ ਸਾਫ਼ ਕਰਨਾ ਬਹੁਤ ਔਖਾ ਹੋ ਜਾਣਾ ਆ। ਚਲੋ ਜੀ, ਇਸ ਦੇ ਨਾਲ ਹੀ ਆਪਾਂ ਅੱਜ ਵਾਲੇ ਵਲੌਗ the and ਕਰਦੇ ਹਾਂ। ਵੀ ਵਾਹਿਗੁਰੂ ਤੰਦਰੁਸਤੀਆਂ ਬਣਾਈ ਰੱਖੇ। ਨੁਕਸਾਨ ਨਫੇ ਨੁਕਸਾਨ ਤਾਂ ਹੁੰਦੇ ਹੀ ਰਹਿੰਦੇ ਆ ਜ਼ਿੰਦਗੀ ਦੇ ਵਿੱਚ, ਤੇ ਕੋਈ ਵੱਡਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਤੇ ਅੱਜ ਵਾਲਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਣਾ ਜੀ। ਮਿਲਾਂਗੇ ਨੈਕਸਟ ਵਲੌਗ ਦੇ ਵਿੱਚ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।